ਤਾਂ ਕਿੱਦਾਂ ਲੱਗ ਰਿਹਾ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦਾ ਮਾਹੌਲ ਤੇ ਸਥਿਤੀ ਕੀ ਹੈ?
ਦੇਖੋ, ਇਸ ਤਰ੍ਹਾਂ ਹੈ, ਮੈਂ ਸਮਝਦਾ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਕੈਂਡੀਡੇਟਸ ਬਹੁਤ ਚੰਗੇ ਚੁਣੇ ਗਏ ਨੇ। ਬਹੁਤ ਸੋਚ ਸਮਝ ਕੇ ਕੈਂਡੀਡੇਟਸ ਨੂੰ ਮੌਕਾ ਦਿੱਤਾ ਗਿਆ ਤੇ ਹਰ ਕਿਸਮ ਦਾ ਕੈਂਡੀਡੇਟ, ਲੇਡੀਜ਼ ਨੂੰ ਵੀ, ਬਾਕੀ ਸਾਰਾ ਕੁਝ ਵੇਖਦੇ ਹੋਏ ਬੈਸਟ ਪੋਸੀਬਲ ਕੈਂਡੀਡੇਟਸ ਜਿਹੜੇ। ਵੇਖੋ, ਸਾਡੀ ਜਿਹੜੀ ਕੈਂਡੀਡੇਟਸ ਦੀ ਚੋਇਸ ਸੀ, ਇਹਦੇ ਵਿੱਚ ਇੱਕ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੇ ਕੈਂਡੀਡੇਟ ਚੁਣੋ ਜਿਹੜੇ ਪੰਜਾਬ ਦੀ ਗੱਲ ਜਾ ਕੇ ਪਾਰਲੀਮੈਂਟ 'ਚ ਰੱਖ ਸਕਣ। ਆਮ ਆਦਮੀ ਪਾਰਟੀ ਨੇ ਪਿਛਲੀ ਦਿਨੀਂ ਤੁਸੀਂ ਵੇਖੋ, ਤਕਰੀਬਨ 10 ਐਮਪੀਜ਼ ਨੇ ਰਾਜ ਸਭਾ ਦੇ ਉਹਨਾਂ, ਜਿਨ੍ਹਾਂ ਚੋਂ 7 ਇਕੱਲੇ ਪੰਜਾਬ ਚੋਂ ਗਏ। ਤੇ ਜੇ ਇਹਨਾਂ ਦਾ ਟਰੈਕ ਰਿਕਾਰਡ ਵੇਖਦੇ ਹੋ 2 ਸਾਲ ਦਾ, ਇਹਨਾਂ ਦਾ ਕੋਈ ਇੱਕ ਅੱਧਾ ਵੀ ਐਮਪੀ ਹੈ ਨਹੀਂ ਜਿਹਨੇ ਕੋਈ ਪੰਜਾਬ ਦਾ ਕੋਈ ਸਵਾਲ ਉਠਾਇਆ ਹੋਵੇ। ਮੋਦੀ ਸਰਕਾਰ ਦੀਆਂ ਜਿਹੜੀਆਂ ਐਂਟੀ ਪੰਜਾਬ ਪਾਲਿਸੀਜ਼ ਨੇ, ਉਹਨਾਂ ਤੇ ਕਦੀ ਕਿਸੇ ਨੇ ਸਵਾਲ ਨਹੀਂ ਉਠਾਇਆ, ਕਦੀ ਪੰਜਾਬ ਦਾ ਕਦੀ ਕੇਸ ਰਿਪਰੈਜ਼ੈਂਟ ਨਹੀਂ ਉਹਨਾਂ ਨੇ ਕੀਤਾ। ਸੋ ਅਸੀਂ ਇਹੋ ਜਿਹੇ ਲੋਕ, ਵੇਖੋ, ਗਾਂਧੀ ਸਾਹਿਬ ਨੂੰ ਕਿਉਂ ਲਿਆਉਣਾ ਪਿਆ? Because Gandhi Sahib the track record as a ideologue. ਸਾਰਿਆਂ ਵੱਡੀ ਗੱਲ ਹੈ ਕਿ ਸਾਨੂੰ ਅੱਜ ਇਸ ਲੜਾਈ ਦੇ ਵਿੱਚ, ਜਿਸ ਕਿਸਮ ਦੀ ਲੜਾਈ ਅੱਜ ਦੇਸ਼ ਭਰ 'ਚ, ਸਾਰਿਆਂ ਨੂੰ ਪਹਿਲੀ ਗੱਲ ਤਾਂ ਹੈ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ। ਬਹੁਤ ਅਨੇਕਾਂ ਸੰਘਰਸ਼ਾਂ ਤੋਂ ਬਾਅਦ, ਅਨੇਕਾਂ ਕੁਰਬਾਨੀਆਂ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਹੈ, ਉਹ ਇੱਕ ਡੈਮੋਕ੍ਰੈਟਿਕ ਰਾਜ ਆਇਆ, ਬਿਹਤਰੀਨ ਰਾਜ ਚੱਲਿਆ। ਬਟ ਆ ਪਹਿਲਾ ਪ੍ਰਧਾਨ ਮੰਤਰੀ ਹੈ ਜਿਹਨੇ ਹਰ ਇੰਸਟੀਟਿਊਸ਼ਨ ਨੂੰ ਤਬਾਹ ਕਰਨ ਦਾ ਲੱਕ ਬੰਨ੍ਹ ਲਿਆ। ਨੰਬਰ 2, ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਬਣਾਈ ਹੋਈ ਕਨਸਟੀਟਿਊਸ਼ਨ ਹੈ, ਸਾਡਾ ਸੰਵਿਧਾਨ ਹੈ, ਇਹ ਇਹਨਾਂ ਦਾ ਇੱਕ ਏਜੰਡਾ ਹੈ BJP the and ਵਿਸ਼ੇਸ਼ ਤੌਰ ਪ੍ਰਧਾਨ ਮੰਤਰੀ ਮੋਦੀ ਜੀ ਤੇ ਮੋਦੀ ਜੀ ਦੀ ਟੀਮ ਦਾ, ਕਿ ਜੇ ਸਾਨੂੰ 400 ਤੋਂ ਵੱਧ ਸੀਟਾਂ ਕਿਸੇ ਢੰਗ 'ਚ ਮਿਲ ਜਾਣ ਤੇ ਅਸੀਂ ਜਿੰਨੇ ਵੀ ਕਨਸਟੀਟਿਊਸ਼ਨ ਨਾਲ ਜੁੜੇ ਹੋਏ ਮੁੱਦੇ ਨੇ, ਜਿਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਸਾਡੇ ਦਲਿਤ ਵਰਗਾਂ ਨੂੰ, ਉਹਨਾਂ ਨੂੰ ਰਿਜ਼ਰਵੇਸ਼ਨਸ ਮਿਲੀਆਂ ਨੇ ਨੌਕਰੀਆਂ ਦੇ ਵਿੱਚ, ਹੋਰ ਚੀਜ਼ਾਂ 'ਚ ਬੈਕਵਰਡ ਕਲਾਸਿਸ ਨੂੰ ਮਿਲੀਆਂ ਨੇ ਰਿਜ਼ਰਵੇਸ਼ਨਸ, ਇਹ ਸਾਰੀਆਂ ਉਡਾ ਦਿੱਤੀਆਂ ਜਾਣ। ਇਸੇ ਗੱਲ ਕਾਰਨ ਇਹਨਾਂ ਦੇ ਦੋ ਤਿੰਨ ਬੜੇ ਅਹਿਮ ਮੈਂਬਰਸ ਆਫ ਪਾਰਲੀਮੈਂਟ, ਇੱਕ ਬੜਾ ਸੀਨੀਅਰ ਅਨੰਤ ਹੈਗੜੇ ਨਾਂ ਦਾ ਐਮਪੀ ਸੀ ਕਰਨਾਟਕਾ ਦਾ, 5 ਵਾਰ ਉਹ ਐਮਪੀ ਰਿਹਾ, ਉਹਨੇ ਵੀ ਇਹ ਗੱਲ ਕਹੀ। ਹੋਰ ਵੀ ਇਹਨਾਂ ਦੇ ਟੌਪ ਦੇ ਲੀਡਰਸ ਦੇ ਕੋਲੋਂ ਇਹ ਗੱਲ ਨਿਕਲੀ।
ਹੁਣ ਇੱਕ ਬੜੀ ਕੋਸ਼ਿਸ਼ ਕਰ ਰਹੇ ਨੇ ਉਹਨੂੰ ਗੱਲ ਲੁਕਾਉਣ ਦੀ। ਏਜੰਡਾ ਇਹੀ ਹੈ। ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਕ ਜਿਹੜਾ ਹੱਕ ਦਿੱਤਾ, ਜਮਹੂਰੀ ਹੱਕ, ਕਈ ਹਜ਼ਾਰ ਸਾਲ ਦੀ ਗੁਲਾਮੀ ਤੋਂ ਬਾਅਦ ਇੱਕ ਜਮਹੂਰੀ ਹੱਕ ਹਰ ਹਿੰਦੁਸਤਾਨੀ ਨੂੰ, ਗਰੀਬ ਨੂੰ ਦਿੱਤਾ ਗਿਆ, ਅਮੀਰ ਨੂੰ ਦਿੱਤਾ ਗਿਆ ਆਪਣਾ ਵੋਟ ਪਾਉਣ ਦਾ। ਜੇ ਅਸੀਂ ਉਹ ਵੋਟ ਪਾਉਣ ਦਾ ਹੱਕ ਹੀ ਗਵਾ ਲਿਆ ਤੇ ਸਾਡੇ ਫਿਰ ਪੱਲੇ ਕੀ ਰਹਿ ਗਿਆ ਇੱਥੇ ਜੀ? ਜੋ ਕਿਸਾਨੀ ਨਾਲ ਮੋਦੀ ਸਾਹਿਬ ਨੇ ਤੇ ਖੇਤ ਮਜ਼ਦੂਰਾਂ ਨਾਲ ਕੀਤਾ, ਪ੍ਰਧਾਨ ਮੰਤਰੀ ਜੀ ਜਿਹੜੇ ਨਿਆਣੇ ਗੇਮਿੰਗ ਕਰਦੇ ਨੇ, ਖੇਡਦੇ ਨੇ ਤੁਹਾਡੇ ਕੰਪਿਊਟਰਸ ਦੇ ਉੱਤੇ, ਉਹਨਾਂ ਵਾਸਤੇ ਤੇ 2 ਘੰਟੇ ਕੱਢ ਸਕਦੇ ਨੇ। ਬੜੀ ਅੱਛੀ ਗੱਲ ਹੈ, ਕੱਢਣਾ ਚਾਹੀਦਾ, ਨੌਜਵਾਨ ਬੱਚਿਆਂ ਨੂੰ ਮਿਲਣਾ ਚਾਹੀਦਾ। ਬਟ 11-12 ਮਹੀਨੇ ਬੈਠੇ ਸਾਡੇ ਕਿਸਾਨ ਹਜ਼ਾਰਾਂ ਦੀ ਤਾਦਾਦ 'ਚ ਦਿੱਲੀ ਦੇ ਬਾਰਡਰਾਂ ਤੇ, ਉਹਨਾਂ ਕਦੀ ਇਹ ਵੀ ਨਹੀਂ ਸੋਚਿਆ ਕਿ ਮੈਂ ਜਾ ਕੇ ਗੱਲ ਹੀ ਸੁਣ ਆਵਾਂ ਜੀ ਉਹਨਾਂ ਦੀ। ਹੁਣ ਵੀ ਜੋ ਕੁਝ ਪਿਛਲੇ ਮਹੀਨਿਆਂ ਦੇ ਵਿੱਚ ਹਰਿਆਣੇ ਦੇ ਬਾਰਡਰਸ ਤੇ ਹੋਇਆ, ਤੁਸੀਂ ਸਮਝਦੇ ਹੋ ਕਿ ਪ੍ਰਧਾਨ ਮੰਤਰੀ ਦੀ ਨੌਲੇਜ ਤੋਂ ਬਿਨਾਂ ਹੋਇਆ ਜੀ? 400 ਬੰਦਾ ਸਾਡਾ ਫੱਟੜ ਹੋਇਆ। ਸਾਡਾ ਇੱਕ ਨੌਜਵਾਨ ਵੀਰ ਹੈ ਸ਼ੁਭਕਰਨ ਸਿੰਘ, ਗੋਲੀ ਨਾਲ ਉਹਦੀ ਮੌਤ ਹੋਈ ਹੈ। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਸੂਬੇ ਦੀ ਸਰਕਾਰ ਨੇ ਬਜਾਏ ਆਪਣੇ ਪੰਜਾਬ ਦੇ ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਦੇ ਹੱਕ ਨੂੰ ਮਦਦ ਕਰਨ ਦੇ ਬਜਾਏ, ਮੌਤ ਹੁੰਦੀ ਹੈ ਪੰਜਾਬ ਦੀ ਟੈਰੀਟਰੀ 'ਚ, ਤੁਸੀਂ ਜਾਣਬੁੱਝ ਕੇ ਹਰਿਆਣੇ ਦੀ ਮਦਦ ਕਰਨ ਵਾਸਤੇ ਹਰਿਆਣਾ ਪੁਲਿਸ ਦੀ ਤੁਸੀਂ ਵਿਖਾਉਂਦੇ ਹੋ ਕਿ ਜੀਂਦ ਪੁਲਿਸ ਸਟੇਸ਼ਨ ਦੇ ਵਿੱਚ ਇਹ ਵਾਕਿਆ ਹੁੰਦਾ। ਤੇ ਤੁਹਾਨੂੰ ਯਾਦ ਹੋਏਗਾ ਕਿ ਪਿੱਛੇ ਜਦੋਂ ਜੁਡੀਸ਼ੀਅਲ ਕਮਿਸ਼ਨ ਬਿਠਾਈ ਗਈ ਹੈ, ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ as a CLP leader, ਮੈਂ ਆਪਣਾ ਵਕੀਲ ਏਪੀਐਸ ਦਿਓਲ ਸਾਹਿਬ ਕੀਤੇ ਸੀ। ਦਿਓਲ ਸਾਹਿਬ ਐਡਵੋਕੇਟ ਜਨਰਲ ਰਹੇ ਨੇ। ਉਹਨਾਂ ਨੇ ਇੱਕ ਸਪੈਸ਼ਲ ਰਿਟ ਪਟੀਸ਼ਨ ਕੀਤੀ ਮੇਰੇ ਬਿਹਾਫ ਤੇ ਕਿ ਕਿਸਾਨਾਂ ਨੂੰ ਜਸਟਿਸ ਨਹੀਂ ਮਿਲਣ ਦੇ ਚਾਂਸਸ, ਇਹ 400 ਤੋਂ ਵੱਧ ਫੱਟੜ ਹੋਇਆ। ਤੇ ਫੱਟੜ ਵੀ ਕਿਸ ਤਰ੍ਹਾਂ ਹੋਇਆ? ਦੁਨਾਲੀ ਬੰਦੂਕ ਜਿਹੜੀ ਨਾ ਪੁਲਿਸ ਕੋਲ, ਨਾ ਪੈਰਾਮਿਲਟਰੀ ਫੋਰਸਸ ਕੋਲ, ਉਹਦੇ ਪੈਲਟਸ ਦੇ ਨਾਲ, ਉਹ ਜਿਹੜੇ ਸ਼ਰੇ ਹੁੰਦੇ ਨੇ, 300 ਤੋਂ ਵੱਧ ਲੋਕ ਐਮਐਲਆਰਸ ਦੇ ਵਿੱਚ ਫੱਟੜ ਪਏ ਨੇ। ਗੋਲੀ ਨਾਲ ਹੀ ਮਾਰਿਆ ਜਾਂਦਾ ਸਾਡਾ ਸ਼ੁਭਕਰਨ ਸਿੰਘ। ਅਸੀਂ ਹਾਈ ਕੋਰਟ 'ਚ ਗਏ, ਆਨਰੇਬਲ ਹਾਈ ਕੋਰਟ ਦੇ ਅਸੀਂ ਮਸ਼ਕੂਰ ਹਾਂ, ਉਹਨਾਂ ਨੇ ਮੇਰੀ ਰਿਟ ਪਟੀਸ਼ਨ ਤੇ ਜੁਡੀਸ਼ੀਅਲ ਕਮਿਸ਼ਨ ਬਿਠਾਇਆ। ਪਿੱਛੇ ਤੁਹਾਨੂੰ ਯਾਦ ਹੋਏਗਾ, ਚੰਦ ਅੱਜ ਤੋਂ ਕੋਈ ਤਕਰੀਬਨ 10 ਦਿਨ ਪਹਿਲੇ ਮੈਨੂੰ ਚਿੱਠੀ ਆਈ ਸੀ ਉਸ ਕਮਿਸ਼ਨ ਵੱਲੋਂ ਕਿ ਤੁਸੀਂ ਪੇਸ਼ ਹੋਵੋ ਜਾਂ ਤੁਹਾਡਾ ਵਕੀਲ ਜੀਂਦ ਪੀਡਬਲਯੂਡੀ ਰੈਸਟ ਹਾਊਸ 'ਚ ਪੇਸ਼ ਹੋਏ। ਮੈਂ ਆਪਣੀ ਪਾਰਟੀ ਵੱਲੋਂ ਸਰਦਾਰ ਹਰਿੰਦਰਪਾਲ ਸਿੰਘ ਮਾਨ, ਖੱਬੇ ਹੱਥ ਮੇਰੇ ਬੈਠੇ ਮੇਰੇ ਸਾਥੀ, ਇਹਨਾਂ ਨੂੰ ਮੈਂ ਪੰਜਾਬ ਕਾਂਗਰਸ ਵੱਲੋਂ ਰਿਪਰੈਜ਼ੈਂਟ ਕਰਨ ਨੂੰ ਘੱਲਿਆ ਤੇ ਏਪੀਐਸ ਦਿਓਲ ਸਾਹਿਬ, ਉਹਨਾਂ ਦਾ ਲੜਕਾ ਜਿਹੜਾ ਵਕੀਲ ਹੈ ਨੌਜਵਾਨ ਸਾਡਾ ਹਿੰਮਤ ਸਿੰਘ, ਉਹ ਉੱਥੇ ਜਾ ਕੇ ਰਿਪਰੈਜ਼ੈਂਟ ਕੀਤਾ। ਤੇ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਅਸੀਂ ਜੱਜ ਸਾਹਿਬਾਂ ਦੇ ਕੋਲ, ਜਿਹੜੇ ਕਮਿਸ਼ਨ ਦੇ ਹੈੱਡ ਨੇ, ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਕੀਤੀ ਕਿ ਹਰਿਆਣੇ ਦੇ ਵਿੱਚ ਬਹੁਤ ਸਾਰੀਆਂ ਬਲੈਂਕ ਐਫਆਈਆਰਸ ਦਰਜ ਹੋਈਆਂ ਨੇ, ਕਿਸਾਨ ਇੱਥੇ ਜੇ ਬਿਆਨ ਦੇਣ ਆਣਗੇ ਤੇ।